ਵੀਡੀਓ ਬਣਾ ਰਹੇ ਹੋ,
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਰਾਜੂ ਮਾਮੇ ਦੇ ਵਿਆਹ ਤੇ।
ਚਲੋ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਮੇਰੇ ਮਾਮੇ ਦੇ ਵਿਆਹ ਤੇ। ਅਪਲੋਡ ਕਰੀਏ ਜੀ।
ਲਓ ਜੀ, ਬੱਚੇ ਆਏ ਆ, ਬੱਚੇ ਮਾਮੇ ਦੇ ਵਿਆਹ ਤੇ ਆਏ ਆ ਤੇ ਮਾਮੇ ਦੇ ਵਿਆਹ ਦੀਆਂ ਗੱਲਾਂ ਦੱਸਣਗੇ। ਕਿੱਥੋਂ ਆਏ ਹੋ ਭੈਣ ਜੀ ਤੁਸੀਂ?
ਅਸੀਂ ਲੰਬਿਆਂ ਤੋਂ ਆਏ ਹਾਂ।
ਹਾਂਜੀ।
ਮੈਨੂੰ ਬਹੁਤ ਖੁਸ਼ੀ ਹੈ ਜੀ, ਮੈਂ ਮਾਮੇ ਦੇ ਵਿਆਹ ਤੇ ਆਈ ਹਾਂ। ਅੱਛਾ। ਮੰਮਾ ਨੂੰ ਵੀ, ਸਾਰਿਆਂ ਨੂੰ ਖੁਸ਼ੀ
ਤੇ ਡੈਡੀ ਤੁਹਾਡੇ ਕਿੱਥੋਂ ਆਏ ਆ ਵਿਆਹ ਤੇ ਸਪੈਸ਼ਲ?
ਡੈਡੀ ਪੁਰਤਗਾਲ ਤੋਂ ਆਇਆ, ਮੇਰੀ ਭੈਣ ਇਹ ਇੰਗਲੈਂਡ ਤੋਂ ਆਈ ਹੈ।
ਇੰਗਲੈਂਡ ਨਹੀਂ, ਨਿਊਜ਼ੀਲੈਂਡ ਤੋਂ।
ਨਿਊਜ਼ੀਲੈਂਡ ਤੋਂ ਆਈ ਹੈ।
ਭੈਣ ਜੀ, ਤੁਹਾਨੂੰ ਕਿੰਨਾ ਕੁ ਸ਼ੌਂਕ ਹੈ ਵਿਆਹ ਦਾ?
ਦੱਸੋ।
ਚਾਅ ਤੁਹਾਨੂੰ ਕਿੰਨਾ ਹੈ ਵਿਆਹ ਦਾ ਚਾਅ?
ਦੱਸੋ।
ਬਹੁਤ। ਬਹੁਤ। ਨੱਚ ਕੇ ਦਿਖਾਓ ਕਿੱਦਾਂ ਨੱਚਣਾ ਹੈ ਰਾਤੀ ਤੁਸੀਂ। ਚੱਲ ਨੱਚ ਕੇ, ਨੱਚ ਕੇ ਦਿਖਾ ਨਾ ਰਾਤੀ ਨੱਚਣ ਵਾਲੀਆਂ ਵੀਡੀਓ। ਇੱਦਾਂ ਇੱਦਾਂ ਹੀ ਨੱਚ। ਚੱਲ ਨੱਚ ਕੇ ਦਿਖਾ ਇੱਧਰ। ਉਹ ਦੇ, ਉਹ ਦੇ। ਇੱਦਾਂ ਨੱਚਣਾ। ਤੁਸੀਂ ਕਿੱਦਾਂ ਨੱਚਣਾ? ਇੱਥੇ ਨੱਚ। ਰਾਤੀ ਤੁਹਾਨੂੰ ਨੱਚਣ ਵਾਲੀਆਂ ਵੀਡੀਓ ਵੀ ਦਿਖਾਈਆਂ ਜਾਣਗੀਆਂ। ਬੱਚੇ ਬਹੁਤ ਚਾਅ ਤੋਂ ਨੇ ਕਿ ਇਹਦੇ ਮਾਮੇ ਦੀ ਸ਼ਾਦੀ ਹੈ। ਕਹਿੰਦੇ ਰਾਜੂ ਦੀ ਸ਼ਾਦੀ ਹੈ, ਨੀ ਰਾਜੂ ਦੀ ਸ਼ਾਦੀ ਹੈ, ਰਾਜੂ ਦੀ ਸ਼ਾਦੀ ਹੈ ਤੇ ਨੀ ਰਾਜੂ ਦੀ ਸ਼ਾਦੀ ਹੈ। ਯੇ। ਜੀ, ਤੁਸੀਂ ਦੇਖ ਸਕਦੇ ਆ ਬੱਚੇ ਆਏ, ਬਹੁਤ ਖੁਸ਼ੀ ਹੈ ਸ਼ਾਦੀ ਦੀ। ਕਹਿੰਦੇ ਖੁਸ਼ੀ ਖੁਸ਼ੀ ਵਿੱਚ ਧੌਣ ਨੱਪੀ ਜਾ ਰਹੀ ਹੈ। ਨੌਜਵਾਨ ਨੇ ਨੌਜਵਾਨੀ ਦੀ, ਮੁਟਿਆਰ ਦੀ ਧੌਣ ਨੱਪਤੀ ਹੈ। ਕਹਿੰਦੇ ਮੰਨੂ, ਮੰਨੂ, ਮੰਨੂ ਹਰ ਕੋਈ ਕਹਿੰਦਾ, ਪਰ ਕਹਿੰਦੀ ਮੈਨੂੰ ਕੀ ਕਹੋ? ਤੁਹਾਡਾ ਨਾਂ ਕੀ ਹੈ?
ਮਨਰੀਤ ਕੌਰ।
ਮਨਰੀਤ ਕੌਰ ਨਹੀਂ, ਮੰਨੂ ਦੀਦੀ ਕਿ ਨਹੀਂ?
ਮਨਰੀਤ ਕੌਰ।
ਕੌਰ ਨਹੀਂ, ਦੀਦੀ ਕਹੋ, ਕਹਿੰਦੀ ਮੈਨੂੰ ਦੀਦੀ। ਲਓ ਜੀ, ਬੱਚੇ ਲੜਦੇ ਪਏ ਆ, ਨਾਲ ਹੀ ਤੁਹਾਨੂੰ ਬਾਹਰ ਦਾ ਮਾਹੌਲ ਦਿਖਾਉਂਦੇ ਆ। ਸੋ ਦੇਖੋ ਜੀ, ਬਾਹਰ ਦਾ ਮਾਹੌਲ ਇਹ ਹੈ, ਇਸ ਪ੍ਰਕਾਰ ਆ। ਕੋਈ ਵੀ ਘਰ ਚ ਲੱਭ ਨਹੀਂ ਰਿਹਾ, ਸੁੰਨ ਪਈ ਹੈ ਪੂਰੀ।
ਮਾਸੀ ਹੋਣੀ ਬਾਹਰ ਘੁੰਮ ਰਹੀ ਆ। ਇਹ ਭਾਈ ਹੋਣੀ ਆਪਣੇ ਸਪੀਕਰ ਵਾਲੇ ਆ ਬੰਦੇ। ਲਓ ਜੀ, ਕਹਿੰਦੇ ਆ, ਆਹ ਕੁੜੀ ਮੁੰਡੇ ਦੀ ਭੈਣ ਆ ਜੀ, ਨਾਲ ਬੱਚੇ ਬਹੁਤ ਅੱਛੇ। ਅੱਛੀ ਬੇਟੀ ਕਹਿੰਦੇ, ਮੇਰੀ ਬੇਟੀ ਅੱਛੀ ਆ, ਅੱਛੀ ਬੜੇ ਯਾਗੂ ਕਹਿੰਦੇ, ਯਾਗੂ, ਯਾਗੂ, ਯਾਗੂ। ਆ ਵਾਹ।
ਸਾਰੇ ਵਧੀਆ, ਸਾਰੇ ਵਧੀਆ। ਅੱਜ ਟਾਈਮ ਲੱਗੇਗਾ, ਠੀਕ ਹੈ, ਜੇ ਨਹੀਂ ਲੱਗੇਗਾ 24 ਤਰੀਕ ਨੂੰ ਪੱਕਾ ਆਣਾ ਤੁਸੀਂ।
ਆਪਣੇ ਵਿਆਹ ਤੇ ਨਿਮੰਤਰਣ ਦੇ ਰਿਹਾ, ਨਿਮੰਤਰਣ।
ਕੋਸ਼ਿਸ਼ ਕਰੋ ਆਉਣ ਦੀ।
ਕੋਸ਼ਿਸ਼ ਕਹਿੰਦਾ ਅੱਜ ਹੀ ਕਰੋ ਤੁਸੀਂ ਆਉਣ ਦੀ।
ਹਾਂਜੀ, ਹਾਂਜੀ, ਨਹੀਂ ਤੇ 24 ਤਰੀਕ ਨੂੰ ਪੱਕੇ ਆਇਓ।
ਲਓ ਜੀ।
ਹਾਂਜੀ।
ਆ ਜਾ ਅੱਗੇ ਨੂੰ। ਤੇ ਦੂਰੋਂ ਦੂਰ ਰੋਟੀ ਦਾ ਪ੍ਰੋਗਰਾਮ ਚੱਲਣ ਡਿਆ, ਹਲਵਾਈ ਬੈਠੇ ਆ ਮੇਰੇ ਵੀਰ, ਬਹੁਤ ਅੱਛਾ ਪ੍ਰੋਗਰਾਮ ਚੱਲਣ ਡਿਆ। ਚੱਕੋ। ਵਿਆਹ ਵਾਲਾ ਮੁੰਡਾ ਵੀ ਦੇਖ ਜਾ ਰਿਹਾ, ਜ਼ਿੰਮੇਵਾਰੀ ਸੁੱਟੀ ਪਈ ਆ। ਭਾਂਜੀਆਂ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਮਾਹੌਲ ਰਾਤ ਦਾ ਤਿਆਰ ਹੋਣ ਡਿਆ, ਮਸ਼ਰੂਮ ਮਸ਼ਰਾਮ ਚੱਕੋ, ਇੱਧਰ ਸੇਵਾਦਾਰ ਲੱਗੇ ਹੋਏ ਆ। ਤੇ ਕੁੱਤਾ ਵੀ ਆਇਆ ਰਾਜੂ ਦਾ ਵਿਆਹ ਖਾਣ। ਕਹਿੰਦੇ ਵਿਆਹ ਵਾਲੇ ਮੁੰਡੇ ਦੀ ਜ਼ਿੰਮੇਵਾਰੀ ਬਹੁਤ ਆ, ਘਰ ਵਾਲੀ ਫੋਨ ਕਰ ਕਰ ਤੰਗ ਕਰੀ ਜਾਂਦੀ ਆ, ਕਰੇ ਕੀ ਬੰਦਾ। ਮੁੰਡੇ ਦੀ ਮਾਂ ਆ ਕਹਿੰਦੇ, ਦੇਖੋ ਸਲਾਵਾਂ ਚੱਲਣ ਡੀਆਂ ਪੂਰੀਆਂ, ਖਿੱਚ ਕੇ ਰੱਖਿਆ ਕੰਮ ਪੂਰਾ। ਹਾਂ। ਆ ਜਾ, ਆ ਜਾ, ਆ ਜਾ। ਓ ਆ ਜਾ, ਕੁਛ ਨਹੀਂ ਹੁੰਦਾ। ਚੁੱਪ। ਸਭ ਤੋਂ ਵਿਅਸਤ ਮੈਨ।
ਇਹ ਬਹੁਤ ਬਿਜ਼ੀ ਹੈ, ਇਸ ਕਰਕੇ ਇਹ ਦੁੱਧ ਪੀਂਦਾ, ਇਹ ਰੋਂਦਾ ਹੀ ਬਹੁਤ ਏ। ਇਹ ਮਨਰੀਤ ਨਾਲ ਹੱਸਦਾ ਵੀ ਬਹੁਤ ਏ।
ਮਨਰੀਤ ਕਿਹੜੀ ਹੈ?
ਮੈਂ। ਤੇ ਪ੍ਰੋਬਲਮ ਕੌਣ ਹੈ? ਉਹ
ਤੂੰ ਤੇ ਬੱਕਰੀ ਵੀ ਹੈ।
ਬੱਕਰੀ।
ਮੇਰੀ ਮੰਮੀ ਨੇ। ਦੇਖੋ ਜੀ, ਚੁੰਡੀ ਦੇਖੋ।
ਤੇਰੀ ਕਿਹਨੇ ਕੀਤੀ ਹੈ?
ਦੇਖੋ ਜੀ, ਇਹਨਾਂ ਦੇ ਦੁੱਧ ਵੀ ਕਰ ਦਿੰਦੇ ਭੈਣ ਜੀ ਦੱਸੋ, ਆਹ ਤੁਹਾਡਾ ਮੁੰਡਾ ਆ ਕਿ ਕੁੜੀ ਹੈ?
ਇਹ ਮੇਰਾ ਮੁੰਡਾ ਏ।
ਮਾਮੇ ਦੀ ਇੰਟਰੋ ਕਰਾ, ਮਾਮਾ ਕਿੱਥੇ ਹੈ?
ਮਾਮਾ ਮੇਰਾ ਤਾਂ ਗਿਆ ਕਿ ਰੋਟੀ ਖਾ ਲਓ, ਬਸ ਰੋਟੀ ਲਾਗੀ ਹੈ।
ਮਾਮੇ ਨੇ ਕਿੱਥੇ ਜਾਣਾ ਵਿਆਹ?
ਓਏ ਦੰਦ ਹਿਲਾ ਕੇ ਦੱਸ ਜਿਹੜਾ ਹਿੱਲਣ ਡਿਆ ਤੇਰਾ, ਦੰਦ ਦਿਖਾ।
ਆ ਦੇਖੋ ਜੀ, ਸਾਡੀ ਇੱਕ ਦੰਦ ਹੋਈ ਦਾੜ ਜਿਹੜੀ ਉਹ ਉੱਪਰ ਹੈ, ਦੱਸੀਏ। ਆਇਓ ਪ੍ਰੋਬਲੀ ਮੈਡਮ ਜੀ, ਆਇਓ।
ਤੁਸੀਂ ਦੱਸਣਾ।
ਆ ਦੰਦ ਏ, ਹਨਾ? ਤੇ ਆਹ ਦੰਦ ਏ, ਆ
ਉਹ ਤੇਰੀ, ਵਾਹ ਜੀ ਵਾਹ।
ਦੇਖੋ।
ਚੱਲ ਚੱਲ, ਬੰਟੀ, ਬੰਟੀ, ਬਣਦੀ ਨੀ। ਚੱਲ ਚੱਲ। ਉਹ ਨਹੀਂ, ਇੱਥੇ ਭੰਗੜਾ ਪਾਣਾ, ਭੰਗੜਾ, ਭੰਗੜਾ।
ਭੰਗੜਾ ਪਾ ਲਾ, ਪਾ ਲਾ।
ਭੰਗੜਾ। ਚੱਲ, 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 ਹੁਣ ਤੇਰੀ ਵਾਰੀ।
ਸਦਾਈ ਹੋ ਗਈ।
ਓ ਮਾਮੇ।
ਸਾਬੂ ਭਾਈ ਦਾ ਭਰਾ।
ਓਏ।
ਸਾਬੂ।
ਨਾ ਖਾ।
ਨਾ ਪਤਾ ਨਹੀਂ ਕਦ ਮੁੰਡਿਆਂ ਵਰਗਾ ਪਤਾ ਨਹੀਂ। ਮੈਨੂੰ ਪੱਕਾ ਨਾ ਪਤਾ ਨਹੀਂ ਕਦ ਮੁੰਡਿਆਂ ਵਰਗਾ ਪਤਾ ਨਹੀਂ। ਮੇਰੇ ਪੈਰ ਪੈਰਾਂ ਵਿੱਚ ਕਹਿੰਦੇ, ਉਹਨੂੰ ਰਾਜੂ ਰਾਜੂ ਕਹਿੰਦੇ ਨੇ, ਮੇਰੇ ਦਿਲ ਤੇ ਰਾਜ ਉਹ ਕਰਦੇ। ਉਹਨੂੰ ਰਾਜੂ ਰਾਜੂ ਕਹਿੰਦੇ ਨੇ, ਮੇਰੇ ਦਿਲ ਤੇ ਰਾਜ ਉਹ ਕਰਦੇ।
ਕਹਿੰਦੇ ਰਾਜੂ ਰਾਜੂ ਕਹਿੰਦੀ ਐ, ਜੋ ਦਿਲ ਤੇ ਰਾਜ ਮੇਰਾ ਕਰਦਾ। ਮੇਰੇ ਵੀਰੋ, ਲੱਗ ਗਈ ਐ ਮਹਿੰਦੀ, ਚੜ੍ਹ ਜਾਣਾ ਘੋੜੀ। ਦੇਖੇ ਮੁੰਡੇ ਨੇ, ਗੱਭਰੂ ਨੌਜਵਾਨ ਨੇ ਪੈਰਾਂ ਤੇ ਵੀ ਲਾਈ ਹੋਈ ਮਹਿੰਦੀ। ਦੇਖ ਸਕਦੇ ਆ ਗੱਭਰੂ ਕਿੱਦਾਂ ਲੇਟਿਆ ਪਿਆ ਆ। ਸੋ ਮੇਰੇ ਵੀਰੋ, God bless you, bye bye, ਵਿਆਹ ਕਰਾ ਕੇ ਮਿਲਦੇ ਆ।